ਵਿੱਚ ਅਕਸਰ ਦੇਖਦੇ ਆ ਕਿ ਲੋਕ ਵਿਆਹ ਤੇ ਜ਼ਿਆਦਾ ਜ਼ੋਰ ਦਿੰਦੇ ਨੇ, ਆਨੰਦ ਕਾਰਜਾਂ ਤੇ ਨਹੀਂ। ਜੇ ਇਹੋ ਜਿਹੇ ਲੰਗਰ ਵਿਆਹਾਂ 'ਚ ਲੱਗਣ ਲੱਗ ਜਾਣ, ਬਰਾਤੀ ਤਾਂ ਬਹੁਤ ਆਉਂਦੇ ਨੇ, ਸਾਰਾ ਸਾਕ ਸੰਬੰਧੀ ਇਕੱਠੇ ਹੁੰਦੇ ਨੇ, ਇੱਕ ਇੱਕ ਕਿਤਾਬ ਕਿਸੇ ਦੇ ਘਰ ਪਹੁੰਚ ਜੇ ਤਾਂ ਮੈਨੂੰ ਲੱਗਦਾ ਜੀਵਨ ਜਿਹੜਾ ਸੁਧਰ ਜਾਊਗਾ। ਅਸੀਂ ਦੇਖਦੇ ਆ ਲੋਕ ਸਟਾਲਾਂ ਤੇ ਜ਼ੋਰ ਦਿੰਦੇ ਨੇ, ਵਿਆਹਾਂ ਦੇ ਵਿੱਚ ਡੀਜਿਆਂ ਤੇ ਜ਼ੋਰ ਦਿੰਦੇ ਨੇ।
ਜਦੋਂ ਇਹਨਾਂ ਦੀ ਜਰਨੀ ਸਾਡੇ
ਯਾਰ ਦੋਸਤ ਵੀ ਤੁਹਾਡੇ ਹੋਣਗੇ, ਉਹ ਨਹੀਂ ਕਹਿੰਦੇ ਹੋਣਗੇ ਵੀ ਯਾਰ ਤੇਰਾ ਇੱਕੋ ਇੱਕ ਤਾਂ ਵਿਆਹ ਹੁੰਦਾ, ਇੱਕ ਪਹਿਲੀ ਮਤਲਬ ਕਿ ਇੱਕ ਹੀ ਤਾਂ ਵਿਆਹ ਕਰਾਉਣਾ ਹੁੰਦਾ, ਉਹਦੇ 'ਚ ਤਾਂ ਸਾਰਾ ਕੁਝ ਕਰਨਾ ਹੁੰਦਾ, ਫਿਰ ਤੁਸੀਂ ਯਾਰ ਇਹ ਕੀ ਕਰ ਰਹੇ ਹੋ?
ਪੰਡਤ ਮੁੱਲਾ ਜੋ ਲਿਖ ਦਿਆ ਛਾਡ ਚਲੇ ਹਮ ਕਛੂ ਨ ਲਿਆ। ਗੁਰੂ ਸਾਹਿਬ ਕਹਿੰਦੇ ਮੈਂ ਤੁਹਾਡੀਆਂ ਮਰਿਆਦਾਵਾਂ ਨਹੀਂ ਮੰਨਦਾ, ਮੈਂ ਇੱਕ ਵੱਖਰਾ ਵਾਂ।
ਮੈਂ ਸ਼ੁਰੂ ਤੋਂ ਹੀ ਇਹ ਚਾਹੁੰਦੀ ਸੀਗੀ ਵੀ ਮੇਰਾ ਜਿਹੜਾ ਜੀਵਨ ਸਾਥੀ ਹੋਵੇ, ਉਹ ਗੁਰੂ ਨਾਲ ਜੁੜਿਆ ਹੋਵੇ।
ਗੁਰਬਾਣੀ
ਸ਼ੁਰੂ ਹੋਈ ਤਾਂ ਸਾਨੂੰ ਇਹਨਾਂ ਨੇ ਕਿਹਾ ਕਿ ਮੈਂ ਇਹ ਪ੍ਰਚਾਰ ਕਰਨਾ ਚਾਹੁੰਦਾ ਆ। ਸ਼ੁਰੂ ਤੋਂ ਇਹਨਾਂ ਦੀ ਲਗਨ ਇਹ ਸੀ ਕਿ ਗੁਰੂ ਘਰ ਦੇ ਨਾਲ ਪਿਆਰ ਤੇ ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ।
ਜੋ
ਅੱਜ ਮੈਂ ਇਹ ਕਹਿ ਸਕਾਂਗੀ ਕਿ ਇਸ ਸੰਖੇਪ ਰੂਪ ਦੇ ਵਿੱਚ ਅਗਰ ਮੈਂ ਕਹਿਣਾ ਚਾਹਾਂ, ਐਜ਼ ਅ ਪ੍ਰਚਾਰਕ he achieved so much, as a student he was the number one, ਹਨਾ? ਤਾਂ ਸਾਡੇ ਦਿਲ ਦਾ ਇਹ ਟੁਕੜਾ ਆ।
ਸਿੱਖਿਆ ਤਾਂ ਮਿਲੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਤੋਂ। ਜਿਵੇਂ ਜਿਵੇਂ ਅਸੀਂ ਬਾਣੀ ਪੜ੍ਹਦੇ ਹਾਂ, ਸਮਝਦੇ ਹਾਂ, ਹੌਲੀ ਹੌਲੀ ਜਿਹੜੇ ਵਿਚਾਰ ਜਿਹੜੇ ਬੰਦੇ ਦੇ ਚੇਂਜ ਕਰਦੀ ਹੈ। ਕਈ ਵਾਰ ਇਨਸਾਨ ਇਨਸਾਨ ਨੂੰ ਚੇਂਜ ਨਹੀਂ ਕਰ ਸਕਦਾ, ਪਰ ਸ਼ਬਦ ਦੇ ਅੰਦਰ ਇੱਕ ਐਸੀ ਤਾਕਤ ਹੈ, ਸ਼ਬਦ ਹਰ ਇੱਕ ਇਨਸਾਨ ਨੂੰ ਚੇਂਜ ਕਰ ਸਕਦਾ ਹੈ।
ਅਸੀਂ ਵਿਆਹਾਂ
ਧਰਾਤਲ ਤੇ ਜਾ ਕੇ ਕੰਮ ਕਰਨਾ, ਉਹ ਅੱਜ ਗੁਰਜੋਤ ਸਿੰਘ ਜੀ ਕਰ ਰਹੇ। ਜਿੱਦਾਂ ਅਸੀਂ ਕੀਰਤਨ ਸੁਣਦੇ ਆ, ਕੀਰਤਨ ਤੋਂ ਬਾਅਦ ਕਥਾ ਦਾ ਅਸਰ ਹੁੰਦਾ, ਲੇਕਿਨ ਕਥਾ ਤੋਂ ਵੀ ਵੱਧ ਜਿਹੜਾ ਬੱਚਿਆਂ ਤੇ ਅੱਜ ਬੱਚਿਆਂ ਨੂੰ ਇਹ ਜੋੜ ਰਹੇ ਆ, ਉਹ ਮੈਂ ਮਤਲਬ ਕਹਿੰਦਾ ਇਸ ਦੇ ਉੱਪਰ ਕੁਝ ਨਹੀਂ ਹੋ ਸਕਦਾ।
ਪਰ ਤੁਹਾਨੂੰ ਭੀੜ ਜ਼ਰੂਰ ਦਿਖਾ ਦਿੰਦੇ ਆ ਕਿ ਜੋ ਗੁਰਜੋਤ ਨੇ ਇੱਕੋ ਹੀ ਉਹਨਾਂ ਨੇ ਕਿਹਾ ਕਿ ਜੇ ਅਸੀਂ ਕਿਤਾਬ ਲੈਣੀ ਆ, ਪੜ੍ਹਨੀ ਆ ਤੇ ਦੂਜਿਆਂ ਨੂੰ ਵੀ ਪੜ੍ਹਾਉਣੀ ਆ, ਇਹ ਸਾਡੀ ਭੇਟਾ ਹੋਏਗੀ। ਦੇ ਅਨੁਸਾਰ ਅਕਸਰ ਸਿੱਖ ਮਰਿਆਦਾ ਦਾ ਨਾਰਾ ਦਿੱਤਾ ਜਾਂਦਾ, ਸਾਦੇ ਵਿਆਹ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋਗ। ਸੰਗਤ ਜੀ, ਅਸੀਂ ਵਿਆਹਾਂ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਲੋਕ ਵਿਆਹ ਤੇ ਜ਼ਿਆਦਾ ਜ਼ੋਰ ਦਿੰਦੇ ਨੇ, ਆਨੰਦ ਕਾਰਜਾਂ ਤੇ ਨਹੀਂ। ਪਰ ਅੱਜ ਇੱਕ ਐਸੇ ਗੁਰਸਿੱਖ ਵੀਰ ਕਥਾਵਾਚਕ ਨੌਜਵਾਨ ਯੰਗ Gurjot singh Nalvi ਜੀ ਨਾਲ ਮਿਲੇ, ਜਿਨ੍ਹਾਂ ਨੇ ਇਸ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆ ਪ੍ਰਚਾਰ ਤੇ ਕੀਤਾ। ਆਪਾਂ ਅਗਰ ਇਹ ਗੱਲ ਆਮ ਕਹਿੰਦੇ ਆ ਕਿ ਲੋਕ ਕਹਿੰਦੇ ਆ ਕਿ ਆ ਅਵਰ ਉਪਦੇਸ਼ ਦੇਵੇ ਪਰ ਆਪ ਨਾ ਕਰੇ, ਪਰ ਅਸੀਂ ਅਸਲ ਜ਼ਿੰਦਗੀ 'ਚ ਜੋ ਦੇਖ ਰਹੇ ਆ, ਜਦੋਂ Gurjot singh Nalvi ਜੀ ਨੇ ਸਾਨੂੰ ਵਿਆਹ ਦਾ ਕਾਰਡ ਭੇਜਿਆ ਤਾਂ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਕਿ ਅਸੀਂ ਲੰਗਰ ਲਾਉ ਰਹੇ ਹਾਂ, ਗਿਆਨ ਦਾ ਲੰਗਰ। ਅਸੀਂ ਦੇਖਦੇ ਹਾਂ ਲੋਕ ਸਟਾਲਾਂ ਤੇ ਜ਼ੋਰ ਦਿੰਦੇ ਨੇ, ਵਿਆਹਾਂ ਦੇ ਵਿੱਚ ਡੀਜਿਆਂ ਤੇ ਜ਼ੋਰ ਦਿੰਦੇ ਨੇ, ਪਰ ਇਸ ਵੀਰ ਨੇ ਗੁਰੂ ਦੀ ਮਰਿਆਦਾ ਅਨੁਸਾਰ ਗਿਆਨ ਦਾ ਲੰਗਰ ਲਾਇਆ। ਅੱਜ ਰਿਸੈਪਸ਼ਨ ਪਾਰਟੀ ਸੀ, ਪਾਰਟੀ ਨਹੀਂ ਕਵਾਂਗੇ, ਸਮਾਗਮ ਹੀ ਕਵਾਂਗੇ ਅਸੀਂ, ਕਿਉਂਕਿ ਅਕਸਰ ਬੋਲ ਬਾਣੇ 'ਚ ਇਹ ਗੱਲ ਕਹੀ ਜਾਂਦੀ ਹੈ। ਪਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਗਿਆਨ ਦਾ ਲੰਗਰ, ਕਿਤਾਬਾਂ ਦਾ ਲੰਗਰ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਇਸ ਵਾਤਾਵਰਣ ਨੂੰ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਉਸ ਦਾ ਵੀ ਇਹਨਾਂ ਨੇ ਇੱਕ ਬੜਾ ਸੋਹਣਾ ਕਨਸੈਪਟ ਪੌਦਿਆਂ ਦਾ ਵੀ ਲੰਗਰ ਲਾਇਆ। ਸੋ ਉਹਨਾਂ ਸੱਜਣਾਂ ਨੂੰ ਵੀ ਇਕੱਠੇ ਕਰ ਲਿਆ ਆਪਣੇ ਸਮਾਗਮ ਦੇ ਵਿੱਚ ਜਿਹੜੇ ਸਮਾਜ ਦੇ ਵਿੱਚ ਚੰਗੇ ਕਾਰਜ ਕਰ ਰਹੇ ਨੇ। ਸੋ ਬਹੁਤ ਖੁਸ਼ੀ ਹੋਈ ਇਸ ਇਹ ਗੁਰਸਿੱਖ ਜੋੜੀ ਸਾਡੇ ਨਾਲ ਖੜੀ ਹੋਈ ਆ, ਵੀਰ ਗੁਰਜੋਤ ਸਿੰਘ ਤੇ ਭੈਣ ਅਰਸ਼ਦੀਪ ਕੌਰ, ਜਿਨ੍ਹਾਂ ਦੇ ਕੱਲ ਆਨੰਦ ਕਾਰਜ ਸੀ। ਅੱਜ ਇਹਨਾਂ ਨੇ ਸਹਿਜ ਪਾਠ ਦਾ ਭੋਗ ਪਾ ਕੇ ਜਿਹੜੀ ਕਿ ਆਪਣੇ ਸਮਾਗਮ ਨੂੰ ਉਲੀਕਿਆ ਤੇ ਗਿਆਨ ਦਾ ਲੰਗਰ ਲਾਇਆ ਤੇ ਉਹ ਸ਼ਖਸੀਅਤਾਂ ਨੂੰ ਬੁਲਾਇਆ, ਜਿਸ ਤਰ੍ਹਾਂ ਮੈਂ ਕਿਹਾ ਕਿ ਉਹਨਾਂ ਗੁਰਸਿੱਖ ਭਾਈਆਂ ਨੂੰ ਇਕੱਠੇ ਕੀਤਾ ਜਿਨ੍ਹਾਂ ਨੇ ਸਮਾਜ ਦੇ ਵਿੱਚ ਚੰਗੇ ਕਾਰਜ ਕੀਤੇ ਨੇ। ਸੋ ਇਹ ਕਹਿੰਦੇ ਸੀ ਕਿ ਮੇਰੇ ਤੋਂ ਪਹਿਲਾਂ ਮੇਰੇ ਵੱਡਿਆਂ ਨਾਲ ਜ਼ਰੂਰ ਗੱਲ ਕੀਤੀ ਜਾਵੇ ਜਿਨ੍ਹਾਂ ਤੋਂ ਇਹਨਾਂ ਨੇ ਸੇਧ ਲਈ ਆ, ਕਿਉਂਕਿ ਜਦੋਂ ਸਾਨੂੰ ਕੋਈ ਸੇਧ ਵਧੀਆ ਦੇਣ ਵਾਲੇ ਹੋਣ ਤਾਂ ਬੱਚਾ ਆਪਣੇ ਆਪ ਹੀ ਉਸ ਤਰ੍ਹਾਂ ਚੱਲ ਜਾਂਦਾ। ਜਿਸ ਤਰੀਕੇ ਦੇ ਨਾਲ ਤੁਹਾਡਾ ਅਹ ਕੈਸੇ ਮਾਹੌਲ ਹੋਏਗਾ, ਉਸੇ ਹੀ ਤਰ੍ਹਾਂ ਤੁਸੀਂ ਉਸ ਜੀਵਨ ਨੂੰ ਢਾਲੋਗੇ। ਸੋ ਗੱਲਬਾਤ ਕਰਾਂਗੇ ਭੈਣ ਇੰਦਰਜੀਤ ਕੌਰ ਜੀ ਨਾਲ, ਜਿਹੜੇ ਕਿ ਯੂ ਐਸ ਏ ਤੋਂ ਆਏ ਨੇ, ਨਾਲ ਉਹਨਾਂ ਦੇ ਜਿਹੜੇ ਹਸਬੈਂਡ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਗੁਰਜੋਤ ਸਿੰਘ ਜੀ ਬਾਰੇ ਹੀ ਅਸੀਂ ਗੱਲ ਕਰਾਂਗੇ। ਇੱਧਰ ਸਾਡੇ ਨਾਲ ਵੀ ਸ਼ਖਸੀਅਤ ਖੜੇ ਹੋਏ ਨੇ ਡੀਆਈ ਜੀ। ਕੀ ਕਹਿਣਾ ਚਾਹੋਗੇ ਤੁਸੀਂ, ਗੁਰਜੋਤ ਸਿੰਘ ਜੀ ਚ ਐਸਾ ਕੀ ਦੇਖਿਆ ਕਿ ਅੱਜ ਤੁਸੀਂ ਤਾਰੀਫਾਂ ਦੇ ਹੀ ਪੁੱਲ ਬਣ ਰਹੇ ਸੀ ਉਹਨਾਂ ਦੇ?
ਹਾਂਜੀ, ਜਿੰਨੇ ਵੀ ਲਫ਼ਜ਼, ਐਕਚੁਅਲੀ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਗੁਰਜੋਤ ਸਿੰਘ ਹੁਣਾਂ ਦੀ ਮੈਂ ਤਾਰੀਫ ਕਰ ਸਕਾਂ।
ਹਾਂ ਜੀ
ਇਸ ਬੱਚੇ ਨੂੰ ਚਾਰ ਪੰਜ ਸਾਲਾਂ ਦੇ ਵਿੱਚ ਅਸੀਂ ਬਹੁਤ ਹੀ ਮਿਹਨਤ ਕਰਦੇ ਦੇਖਿਆ, ਬਹੁਤ ਹੀ ਇਹਨੇ ਅਚੀਵਮੈਂਟ ਕੀਤੀਆਂ। ਇਹ ਬੱਚਾ ਜਦੋਂ ਸਾਨੂੰ ਸਾਡੇ ਐਕਚੁਅਲੀ ਸੰਪਰਕ ਵਿੱਚ ਆਇਆ, which is Gurmat Education Society ਦੇ ਦੌਰਾਨ, ਅਸੀਂ ਇਹ ਉਸ ਵਕਤ ਜਦੋਂ ਇਹਨਾਂ ਦੀ ਜਰਨੀ ਸਾਡੇ ਨਾਲ ਸ਼ੁਰੂ ਹੋਈ ਤਾਂ ਸਾਨੂੰ ਇਹਨਾਂ ਨੇ ਕਿਹਾ ਕਿ ਮੈਂ ਪ੍ਰਚਾਰ ਕਰਨਾ ਚਾਹੁੰਦਾ ਆ।
ਜੀ
ਸ਼ੁਰੂ ਤੋਂ ਇਹਨਾਂ ਦੀ ਲਗਨ ਇਹ ਸੀ ਕਿ ਗੁਰੂ ਘਰ ਦੇ ਨਾਲ ਪਿਆਰ ਤੇ ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ। ਉਸ ਵਕਤ ਇਹਨਾਂ ਨੇ ਸਟੀਰੀਓ ਸਿਸਟਮ ਛੋਟਾ ਜਿਹਾ ਖਰੀਦਿਆ ਤੇ ਪਿੰਡਾਂ ਦੇ ਵਿੱਚ, ਸਤਾਈ ਪਿੰਡ ਸੀ ਉਸ ਵਕਤ, ਜਦੋਂ ਇਹਨਾਂ ਨੇ ਜਾ ਜਾ ਕੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ।
ਓਕੇ
ਰਾਤ ਨੂੰ ਲੇਟ ਆਉਂਦੇ ਸੀ।
ਜੀ
ਸੈਕੰਡ, ਇਸ ਬੱਚੇ ਨੇ ਬਹੁਤ ਮਿਹਨਤ ਕੀਤੀ, ਨਾਲ ਇਹਨਾਂ ਨੂੰ ਐਜੂਕੇਸ਼ਨ ਦਾ ਬਹੁਤ ਸ਼ੌਕ ਸੀ।
ਜੀ।
ਸੋ ਅਸੀਂ ਇਹਨਾਂ ਨੂੰ ਪੂਰਾ ਕਿਹਾ ਵੀ ਬੇਟਾ, ਜਿੰਨੀ ਜ਼ਿਆਦਾ ਐਜੂਕੇਸ਼ਨ ਲਓਗੇ, ਓਨਾ ਹੀ ਤੁਹਾਡਾ ਭਵਿੱਖ ਵਧੀਆ ਰਹੂਗਾ। ਸੋ ਇਹਨਾਂ ਨੇ ਰਿਲੀਜੀਅਸ ਦੇ ਵਿੱਚ, ਰਿਲੀਜਨ ਦੇ ਵਿੱਚ ਮਾਸਟਰ ਕੀਤੀ ਤੇ ਅੱਜ ਮੈਂ ਇਹ ਕਹਿ ਸਕਾਂਗੀ ਕਿ ਇਸ ਸੰਖੇਪ ਰੂਪ ਦੇ ਵਿੱਚ ਅਗਰ ਮੈਂ ਕਹਿਣਾ ਚਾਹਾਂ, ਐਜ਼ ਏ ਪ੍ਰਚਾਰਕ He achieved so much. As a student he was a number one, ਹਨਾ?
ਜੀ
ਤਾਂ ਸਾਡੇ ਦਿਲ ਦਾ ਇਹ ਟੁਕੜਾ ਆ। ਤਾਂ ਬਹੁਤ ਹੀ ਮਾਣ ਅੱਜ ਮਹਿਸੂਸ ਹੁੰਦਾ ਆ ਕਿ ਇਸ ਬੱਚੇ ਨੇ ਇਹ ਇਕੱਲਾ ਆਪਣੀ ਅਮ, ਅਹ, ਸਮਾਜ ਦੇ ਵਿੱਚ ਹੀ ਨਹੀਂ, ਹਰੇਕ ਫੀਲਡ ਦੇ ਵਿੱਚ ਆਪਣਾ ਨਾਂ ਰੋਸ਼ਨ ਕੀਤਾ। ਸੋ ਇੱਥੇ ਇੱਕ ਹੀ ਮੈਂ ਮੈਸੇਜ ਇਹ ਜ਼ਰੂਰ ਦੇਣਾ ਚਾਹਾਂਗੀ ਕਿ ਅਗਰ ਤੁਹਾਡੇ ਪਾਸ ਐਜੂਕੇਸ਼ਨ ਹੈ ਤਾਂ ਹਰ ਇੱਕ ਚੀਜ਼ ਸੰਭਵ ਹੈ।
ਜੀ ਸੁਸਾਇਟੀ ਵੀ ਤੁਹਾਡੀ, ਉਸ ਬਾਰੇ ਜ਼ਰੂਰ ਦੱਸਿਆ ਜਾਵੇ, ਤੁਸੀਂ ਪ੍ਰੈਜ਼ੀਡੈਂਟ ਹੋ ਸੁਸਾਇਟੀ।
ਸੋ ਹਾਂਜੀ, ਸੋ ਗੁਰਮਤਿ ਐਜੂਕੇਸ਼ਨ ਸੁਸਾਇਟੀ ਹੈ ਜੋ ਕਿ ਅਸੀਂ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਕਰਦੇ ਹਾਂ।
ਜੀ
ਤਾਂ ਇਹ ਜੋ ਸੁਸਾਇਟੀ ਹੈ ਪਿਛਲੇ ਪੰਜ ਸਾਲ ਤੋਂ ਰਨ ਕਰਦੀ, ਅਸੀਂ ਪੰਜ ਬੱਚਿਆਂ ਤੋਂ ਸ਼ੁਰੂ ਕੀਤੀ ਸੀ। ਇਸ ਵੇਲੇ ਪੰਜਾਂ ਸਾਲਾਂ ਦੇ ਵਿੱਚ ਅਸੀਂ ਪੰਜ ਹਜ਼ਾਰ ਤੋਂ ਵੱਧ ਬੱਚਿਆਂ ਦੀ ਨੂੰ ਰੀਚ ਕਰ ਚੁੱਕੇ ਹਾਂ।
ਜੀ ਜੀ
ਹਾਂਜੀ, ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ। ਇੱਕ ਸੌ ਦਸ ਪਰਸੈਂਟ ਮੈਂ ਬੜੇ ਮਾਣ ਨਾਲ ਕਹਿੰਦੀ ਹਾਂ ਕਿ ਇਹਦਾ ਰਿਜ਼ਲਟ ਆ ਰਿਹਾ ਆ। ਅਰਸ਼ਦੀਪ ਅਹ, ਵੀ ਸਾਡੀ ਸਟੂਡੈਂਟ ਸੀਗੇ, ਗੁਰਜੋਤ ਸਿੰਘ ਹੋਣੇ ਬੱਚੇ, ਇਹਨਾਂ ਨੇ ਸਾਡੀ ਸੁਸਾਇਟੀ ਨੂੰ ਚਾਰ ਚੰਦ ਲਾ ਦਿੱਤੇ।
ਜੀ
ਸੋ ਬਿਲਕੁਲ ਬਹੁਤ ਹੀ ਮਾਣ ਦੀ ਸਾਡੇ ਲਈ ਵਾਸਤੇ ਗੱਲ ਆ। ਤੇ ਇਹ ਕਵਾਂਗੇ ਕਿ ਅਗਰ ਬੱਚਿਆਂ ਨੂੰ ਤੁਸੀਂ ਦਾਜ ਦੇਣਾ ਚਾਹੁੰਦੇ ਆ ਤਾਂ ਐਜੂਕੇਸ਼ਨ ਦਾ ਦਾਜ ਦਿਓ, ਹਨਾ, ਚੰਗੇ ਸੰਸਕਾਰਾਂ ਦਾ ਦਾਜ ਦਿਓ, ਕਿ ਹਰ ਇੱਕ ਚੀਜ਼ ਦੀ ਵੈ- ਅਹ ਕਹਿੰਦੇ ਹੁੰਦੇ ਐਕਸਪਾਇਰੇਸ਼ਨ ਡੇਟ ਹੈਗੀ ਆ। ਇੱਕ ਐਜੂਕੇਸ਼ਨ ਐਸੀ ਚੀਜ਼ ਹੈ ਜੇ ਕਦੀ ਐਕਸਪਾਇਰ ਨਹੀਂ ਹੁੰਦੀ। ਦ- ਹਰ ਇੱਕ ਤੁਹਾਡੇ ਮੌਕੇ ਦੇ ਵਿੱਚ, ਲਾਈਫ ਦੇ ਹਰ ਇੱਕ ਮੁਕਾਮ ਦੇ ਵਿੱਚ, ਚੰਗੇ ਮਾੜੇ ਟਾਈਮ ਦੇ ਉੱਤੇ ਤੁਹਾਡੀ ਐਜੂਕੇਸ਼ਨ ਤੁਹਾਡਾ ਹਮੇਸ਼ਾ ਸਾਥ ਰਹਿੰਦੀ ਹੈ। ਹਾਂਜੀ।
ਸੋ ਸਾਡੇ ਨਾਲ ਹਰਿਆਣੇ ਦੀ ਡੀਆਈਜੀ ਨੇ ਭਾਈ ਸਾਹਿਬ ਜੀ, ਡੀਐਸਪੀ ਸੌਰੀ, ਕੀ ਕਹਿਣਾ ਚਾਹੋਗੇ? ਗੁਰਬਾਣੀ ਕਹਿੰਦੀਆਂ ਨੇ ਕਿ ਅਵਰ ਉਪਦੇਸ਼ੈ ਆਪ ਨਾ ਕਰ- ਕਰੈ। ਅਸੀਂ ਅਕਸਰ ਦੇਖਦੇ ਕਥਾਵਾਚਕ ਰਾਗੀ ਸਿੰਘਾਂ ਦਾ, ਜੇ ਉਹ ਉਪਦੇਸ਼ ਦਿੰਦੇ ਨੇ ਤਾਂ ਕਹਿੰਦੇ ਨੇ ਦੁਨਿਆਵੀ ਤੌਰ ਤੇ ਜੀਵਨ ਬਹੁਤ ਘੱਟ ਦੇਖਣ ਨੂੰ ਮਿਲਦਾ। ਤੁਹਾਡੇ ਵੀ ਹਰਿਆਣੇ ਦੀ ਸ਼ਾਨ ਨੇ, ਕਿਵੇਂ ਦੇਖਦੇ ਹੋ?
ਮੈਨੂੰ ਅੱਜ Gurjot singh ਜੋਤ ਜੀ ਨਲਵੀ ਦਾ ਜੋ ਆਨੰਦ ਕਾਰਜ ਦੀ ਇਹਨਾਂ ਨੇ ਭੂਮਿਕਾ ਗੁਰਮਰਿਆਦਾ ਅਨੁਸਾਰ ਨਿਭਾਈ ਹੈ, ਤੇ ਬੜਾ ਮਾਣ ਹੋ ਰਿਹਾ।
ਜੀ ਬਿਲਕੁਲ ਜੀ ਹਮ
ਔਰ ਬਲਕਿ ਇਹਨਾਂ ਨੇ ਅੱਜ ਵੀ ਮੈਨੂੰ ਵੀ ਕਿਹਾ ਸਟੇਜ ਤੇ ਬੋਲਣ ਵਾਸਤੇ, ਪਰ ਮੈਂ ਸਟੇਜ ਦਾ ਬੁਲਾਰਾ ਨਹੀਂ।
ਜੀ
ਮੈਂ ਇਹਨਾਂ ਨੂੰ ਕਿਹਾ ਸੀ ਕਿ ਵੀ ਅੱਜ ਵਿਦਵਾਨ ਤੁਸੀਂ ਬੁਲਾਏ ਹੋਏ ਹੈ, ਜੋ ਤੁਸੀਂ ਸ਼ਬਦ ਦਾ ਲੰਗਰ ਲਾਇਆ ਹੈ ਔਰ ਸ਼ਬਦ ਦੇ ਸੰਸਥਾਪਕ ਔਰ ਉਹਨਾਂ ਦਾ ਪ੍ਰਚਾਰ ਕਰਨਾ, ਇੰਨੀ ਬੜੀ ਹਸਤੀਆਂ ਆਈਆਂ ਸੀ, ਮੈਂ ਵੀ ਉਹਨਾਂ ਨੂੰ ਸੁਣਨਾ ਚਾਹੁੰਦਾ।
ਜੀ ਹਮ ਜੀ
ਤੇ ਸਾਡੇ ਸਿੱਖ ਜੋ ਅੱਜ ਪ੍ਰਚਾਰਕ ਹੈ ਔਰ ਬੜੀ ਬੜੀ ਹਸਤੀਆਂ, ਉਹ ਵੀ ਮੈਂ ਦੇਖਦਾ ਕਿ ਸਟੇਜਾਂ ਤੇ ਹੀ ਨੇ।
ਹਮ
ਜੋ ਧਰਾਤਲ ਤੇ ਜਾ ਕੇ ਕੰਮ ਕਰਨਾ, ਉਹ ਅੱਜ ਗੁਰਜੋਤ ਸਿੰਘ ਜੀ ਕਰ ਰਹੇ।
ਹਮ
ਕਿਉਂਕਿ ਮੈਂ ਕਿਸੇ ਗੁਰਦੁਆਰਾ ਸਾਹਿਬ ਵੀ ਚਲੇ ਜਾਵਾਂ, ਕਿਤੇ ਹੋਰ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਵੀ ਚਲਾ, ਇੱਕ ਦਰਬਾਰ ਸਾਹਿਬ ਨੂੰ ਛੱਡ ਕੇ ਜਾਂ ਇਤਿਹਾਸਿਕ ਗੁਰਦੁਆਰਾ ਨੂੰ ਛੱਡ ਕੇ, ਉੱਥੇ ਵੀ ਇਹੀ ਅਰਦਾਸ ਹੁੰਦੀ ਹੈ, ਮੈਨੂੰ ਵੀਜ਼ਾ ਮਿਲ ਜੇ, ਮੈਨੂੰ ਵਿਦੇਸ਼ ਜਾਣ ਦੀ ਮੇਰੀ ਇੱਛਾ ਪੂਰਨ ਕਰ ਪਰਮਾਤਮਾ।
ਹੂੰ ਜੀ ਬਿਲਕੁਲ। ਹੂੰ
ਲੇਕਿਨ ਜੋ ਗੁਰਜੋਤ ਜੀ ਨੇ ਅੱਜ ਮਤਲਬ ਅਗਰ ਜਿਸ ਤਰ੍ਹਾਂ ਇਹਨਾਂ ਨੇ ਮਤਲਬ ਭੈਣ ਜੀ ਨਾਲ, ਸਰਦਾਰ ਮਨਜੀਤ ਸਿੰਘ ਨਾਲ, ਭੈਣ ਇੰਦਰਜੀਤ ਜੀ ਕੌਰ ਨਾਲ ਸੰਪਰਕ ਕੀਤਾ, ਤਾਂ ਇਹ ਵੀ ਕਿਤੇ ਆਪਣੇ ਰੁਜ਼ਗਾਰ ਨੂੰ ਲੈ ਕੇ ਜਾਂ ਆਪਣੀ ਕਮਾਈ ਵਾਸਤੇ ਅੱਜ ਇਹਨਾਂ ਨੇ ਯੂਰਪ ਦੇ ਨੌ ਕੰਟਰੀਆਂ ਦਾ ਦੌਰਾ ਵੀ ਕੀਤਾ, ਲੇਕਿਨ ਉੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਦਾ ਪ੍ਰਚਾਰ ਹੀ ਕੀਤਾ।
ਬਿਲਕੁਲ ਪ੍ਰਚਾਰ।
ਇਹਨਾਂ ਨੇ ਆਪਣੇ ਉਹ ਨਹੀਂ ਦੇਖਿਆ ਕਿ ਮਤਲਬ ਮੈਂ ਮੈਨੂੰ ਕਮਾਦਾ ਇਹ
ਬਿਲਕੁਲ, ਇਹ ਨੌਜਵਾਨਾਂ ਨੂੰ ਬਹੁਤ ਵੱਡੀ ਸੇਧ ਹੈ। ਜਿਹੜੇ ਡੀਜਿਆਂ ਤੇ ਤੁਸੀਂ ਦੇਖਦੇ ਹੋ ਫੈਸ ਬਹੁਤ ਵਿਆਹਾਂ ਤੇ ਪੈਸਾ ਖਰਚਦੇ ਨੇ, ਜੇ ਪੈਲਸ 'ਚ ਵਿਆਹ ਹੋਇਆ ਤਾਂ ਉੱਥੇ ਵੀ ਬਾਣੀ ਸੁਣਨ ਨੂੰ ਮਿਲੀ।
ਜੀ ਜੀ ਉੱਥੇ ਵੀ ਬਾਣੀ ਸੁਣ, ਉੱਥੇ
ਜੇ ਸ਼ਗਨ ਦੀ ਗੱਲ ਕਰਦੇ, ਲੋਕੀ ਕਹਿੰਦੇ ਅੱਜ ਇੱਥੇ ਇੰਨਾ ਦੇ ਕੇ ਆਏ ਸੀ ਤੇ ਉਹਨੇ ਤੋਂ ਇੰਨਾ ਲੈਣ ਆਇਆ, ਪਰ ਇਹ ਕਹਿੰਦੇ ਕਿ ਅਸੀਂ ਸ਼ਗਨ ਵੀ ਨਹੀਂ ਲੈਣਾ।
ਯੈਸ ਅਸੀਂ ਸ਼ਗਨ ਵੀ ਨਹੀਂ ਲੈਣਾ।
ਬਿਲਕੁਲ
ਤੇ ਉਹੀ ਮੈਂ ਦੇਖ ਰਿਹਾ ਕਿ ਮਤਲਬ ਇਹਨਾਂ ਨੇ ਜਿਹੜਾ ਸ਼ਬਦ ਦਾ ਪ੍ਰਚਾਰ ਕੀਤਾ ਹੈ, ਔਰ ਇਹ ਇਹ ਜ਼ਰੂਰਤ ਹੈ ਕਿ ਧਰਾਤਲ ਤੇ ਜਿੱਦਾਂ ਅਸੀਂ ਕੀਰਤਨ ਸੁਣਦੇ ਆ, ਕੀਰਤਨ ਤੋਂ ਬਾਅਦ ਕਥਾ ਦਾ ਅਸਰ ਹੁੰਦਾ, ਲੇਕਿਨ ਕਥਾ ਤੋਂ ਵੀ ਵੱਧ ਜਿਹੜਾ।
ਜੀ, ਬਿਲਕੁਲ ਜੀ।